ਨਡਾਲਾ ਦੇ ਨੇੜਲੇ ਪਿੰਡ ਬੁੱਲੇਵਾਲ ਕਪੂਰਤਲਾ ਦੇ ਨੌਜਵਾਨ ਸਿਮਰਨਜੀਤ ਸਿੰਘ ਉਮਰ 31 ਸਾਲ ਪੁੱਤਰ ਜਸਪਾਲ ਸਿੰਘ ਦੀ ਵਿਦੇਸ਼ੀ ਵਿੱਚ ਅਮਰੀਕਾ ਵਿੱਚ ਨਿਊ ਜਰਸੀ ਵਿਖੇ ਹਾਰਟ ਅਟੈਕ ਨਾਲ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ ਪਿਤਾ ਜਸਪਾਲ ਸਿੰਘ ਨੇ ਦੱਸਿਆ ਕਿ ਤਕਰੀਬਨ 10 ਸਾਲ ਪਹਿਲਾਂ ਸੁਨੈਰੀ ਭਵਿੱਖ ਲਈ ਕਰਜ਼ਾ ਚੁੱਕ ਕੇ ਉਸ ਨੂੰ ਅਮਰੀਕਾ ਭੇਜਿਆ ਸੀ ਤੇ ਉੱਥੇ ਉਹ ਜਾਰਜੀਆ ਰਹਿੰਦੇ ਟਰਾਲਾ ਚਲਾਉਣਾ ਸੀ ਤੇ ਕੱਲ ਵੀ ਉਹ ਕੈਲੀਫੋਰਨੀਆ ਤੋਂ ਨਿਊ ਜਰਸੀ ਟਰਾਲਾ ਲੈ ਕੇ ਗਿਆ ਤਾਂ ਟਰੱਕ ਅਨਲੋਡ ਹੋਣ ਕਰਕੇ ਉਹ ਸੋ ਗਿਆ ਤੇ ਮੁੜ ਉੱਠਿਆ ਨਹੀਂ ਪਿਤਾ ਜਸਪਾਲ ਨੇ ਦੱਸਿਆ ਕਿ ਉੱਥੇ ਅਮਰੀਕਾ ਜੌਰਜੀਆ ਰਹਿੰਦੀ ਮੇਰੀ ਤੀ ਕਮਲਦੀਪ ਕੌਰ ਨੇ ਦੇਰ ਰਾਤ ਫੋਨ ਤੇ ਦੱਸਿਆ ਕਿ ਉਸ ਦਾ ਭਰਾ ਸਿਮਰ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ ਇੱਧਰ ਬੈਠੇ ਪਾਣੀ ਦਿਓ ਹਾਂਜੀ ਬੰਦਾ ਕੀ ਨਾਮ ਤੁਹਾਡਾ ਜਿਹੜਾ ਦਿਓ ਪਾਣੀ ਸਾਹਿਬ ਕੀ ਲੱਗਦੇ ਤੁਸੀਂ ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੋ ਜਿੱਦੇ ਡੈਥ ਹੋਈ ਉਹ ਮੇਰਾ ਭਤੀਜਾ ਵੱਡੇ ਬ੍ਰਦਰ ਦਾ ਬੇਟਾ ਮੈਂ ਤੇ ਆਪਣੇ ਵੀ ਸਿਸਟਰ ਕੋ ਗਿਆ ਹੈ ਅੱਜ ਰਾਤ ਨੂੰ ਜਿਹੜਾ ਸਾਡੀ ਬੇਟੀ ਦਾ ਸੁਪਨਾ ਆਇਆ ਉਹਨੇ ਹੋਈ ਕਿ ਕਹਿੰਦਾ ਕਿ ਮੈਂ ਡੈਡੀ ਨਾਲ ਗੱਲ ਮਮਿ ਨਾਲ ਗੱਲ ਨਹੀਂ ਕਰ ਸਕਦੀ ਤੇ ਮੈਂ ਚਾਚਾ ਜੀ ਤੁਹਾਨੂੰ ਦੱਸਣ ਲੱਗੀਆਂ ਕਿ ਇਦਾਂ ਇਦਾਂ ਭਾਣਾ ਬੱਸ ਗਿਆ ਉਹ ਦੋਦੀ ਵੀ ਉਹਨਾਂ ਗੱਲ ਤੇ ਹੁੰਦੀ ਨਹੀਂ ਕਿਉਂਕਿ ਉਹ ਤੇ ਬੰਨੇ ਬੈਠੇ ਆਏ ਤੇ ਸਵਾ ਉਹ ਤੇ ਵਾਵਾ ਜੀ ਸਾਡਾ ਤੇ ਹੋਰ ਗੱਲ ਉਹ ਤੇ ਇੱਥੇ ਆ ਜਾ ਉਈ ਰੋਈ ਤੋਈ ਜਾਂਦੇ ਆਂ ਰਾਤ ਦੇ 12 ਵਜੇ ਇੱਥੇ ਬੈਠੇ ਆਂ ਮਾਂ ਹੰਦੀ ਦਾ ਬੁਰਾ ਹਾਲ ਏ ਗਏ ਸੀ ਉੱਥੇ ਮੈਂ ਤੇ ਉਤੋਂ ਰਾਤ 12:30 ਵਜੇ ਉੱਥੋਂ ਨਿਕਲੇ ਆਂ ਜਿੱਥੇ ਸਿਸਟਰ ਕੋ ਗਿਆ ਸੀ ਉਤੋਂ ਨਿਕਲੇ ਆਂ ਆ ਕੇ ਇਨਾਂ ਨੂੰ ਫੇਰ ਆ ਕੇ ਇੱਥੇ ਬੈਠੇ ਆਂ ਆ ਗਏ ਰੱਬ ਕਿਤੋਂ ਦੇਖਦੇ ਨੇ ਨੌਜਵਾਨਾ ਅੱਜਕੱਲ ਵੀ ਐਕਦਾ ਮੋਟਾ ਹੋ ਰਹੀਆਂ ਕਿਹ ਚੜਾ ਕਰੇ ਨੌਜਵਾਨਾਂ ਵਾਸਤੇ ਇਹ ਹੋਈ ਗੱਲ ਕਹਿੰਦਾ ਕਿੰਨੇ ਆ ਜੇ ਸਰਕਾਰਾਂ ਸਾਡੇ ਬੱਚਿਆਂ ਨੂੰ ਨੌਕਰੀਆਂ ਦੇ ਦੇ ਤੇ ਬੱਚੇ ਬਾਹਰ ਜਾ ਕੇ ਨਾ ਇਹੋ ਜੇ ਟੋਕਰਾ ਖਾਂ ਥਾਂ ਦੀ ਸਰਕਾਰਾਂ ਅਗੇ ਤੇ ਸਾਡੀ ਇਹੋ ਹੀ ਹੈ ਕਿ ਬੱਚਿਆਂ ਨੂੰ ਇੱਥੇ ਸੰਭੋ ਇਹਨਾਂ ਨੌਕਰੀਆਂ ਦੋ ਤਾਂ ਜੋ ਬਾਅਦ ਟਕੇ ਨਾ ਖਾਣ ਇਹ ਸਰਕਾਰਾਂ ਅਗੇ ਸਾਡੀ ਹੱਥ ਜੋੜ ਕੇ ਜਿਹੜੇ ਬੱਚੇ ਵੱਜਦੇ ਨੇ ਬਚਾਓ ਕਿ ਉਹ ਛੁਪਾਣਾ ਬੱਤ ਕਿੱਦਾਂ ਪਤਾ ਲੱਗਾ ਤੁਹਾਨੂੰ ਸਾਡੀ ਬੇਟੀ ਉੱਥੇ ਉਹਨੇ ਸਭ ਫੋਨ ਕੀਤਾ ਇਹ ਛੋਟੇ ਬ੍ਰਦਰ ਨੂੰ ਮਿਲਿਆ ਉਹਨੇ ਫੋਨ ਕੀਤਾ ਫੇਰ ਸਾਨੂੰ ਪਤਾ ਲੱਗਾ ਜਿਹੜੇ ਸ਼ਹਿਰ ਚ ਰਹਿੰਦੇ ਸੀ ਤੇ ਕਿੱਥੇ ਗਿਆ ਸੀ ਕਿੱਦਾਂ ਅਸੀਂ ਇਹ ਕੈਲੀਫੋਰਨੀਆ ਤੋਂ ਗੱਡੀ ਲੋਡ ਕਰਕੇ ਤੇ ਇਹ ਨੇ ਨਿਊ ਜਰਸੀ ਆਉਣਾ ਸੀ ਹੂੰ ਹੂੰ ਉਹਦਾ ਰਹਿੰਦਾ ਸੀ ਬੇਟੀ ਰਹਿੰਦੀ ਸਾਡੀ ਜਾਰਜੀਆ ਜਾਰਜੀਆ ਅੱਛਾ ਉਹਦੇ ਕੋਲ ਹੀ ਰਹਿੰਦਾ ਸੀ ਜ਼ਿਆਦਾ ਉੱਥੇ ਆਉਂਦਾ ਜਾਂਦਾ ਸੀ ਜਿਹੜੂ ਢੇੜਾ ਲਾ ਕੇ ਆਉਣਾ ਉਹਦੇ ਕੋਲ ਹੋ ਕੇ ਜਾਣਾ ਉਹਨੇ ਤੇ ਇਹ ਗੱਡੀ ਲੈ ਕੇ ਆਇਆ ਅਸੀਂ ਇੱਕ ਦਿਨ ਪਹਿਲਾਂ ਗੱਲ ਕੀਤੀ ਗੱਲਾਂ ਬਾਤਾਂ ਕਰਦੇ ਰਹੇ ਦੋਵੇਂ ਜੀ ਇਹੀ ਕਹਿੰਦਾ ਮੰਮੀ ਇਹ ਗੱਡੀ ਗੱਲਾਂ ਮੈਂ ਕੱਲ ਨੂੰ ਉੱਥੇ ਪਹੁੰਚ ਜਾਣਾ ਮੈਂ ਜਾ ਕੇ ਉੱਥੇ ਸੌਣਾ ਉਤੋਂ ਪਹਿਲਾਂ ਮੈਂ ਨਹੀਂ ਬੈਣਾਗਾ ਤੇ ਮੈਂ ਉਹਨੂੰ ਕਿਹਾ ਕਿ ਆਏਂ ਦਿਆਂ ਕਿ ਬਿਟਿਆ ਤੂੰ ਨਾ ਗੱਡੀ 10 ਘੰਟੇ 11 ਘੰਟੇ ਜਿੰਨਾ ਟਾਈਮ 19 ਚਲਾ ਜਿਆਦਾ ਨਹੀਂ ਚਲਾਉਣੀ ਕਹਿੰਦਾ ਨਹੀਂ 19 ਚਲਾਨੀ ਉਸ ਤੋਂ ਵੱਧ ਮਿਲਦੀ ਨਹੀਂ ਗੱਡੀ ਚਲਾਉਣੀ ਤੇ ਕੱਲ ਪਰਸੂ ਗੱਲ ਕੀਤੀ ਕੱਲ ਤਾਂ ਸਾਨੂੰ ਚੇਤੇ ਜੇਤਾ ਵੀ ਨਹੀਂ ਕੀ ਬੰਨਣਾ ਕੱਲ ਫਿਰ ਜੋ ਮਾਲਕ ਦੀ ਰਜਾ ਉਹਦੀ ਵਿਦਾਇਆ ਦੇ ਵਿੱਚ ਜੋ ਵੀ ਹੋਇਆ ਕਿੰਨੇ ਦਾ ਸਿਆਦਾ ਲੋਕੋਂ ਉਹ ਤੁ ਬੇਟੀ ਨੇ ਦੱਸਿਆ ਸਾਨੂੰ ਹਾਂਜੀ ਕਿੰਨਾ ਸਮਾਂ ਹੋ ਗਿਆ ਉਹਨੂੰ ਵਰਗੇ ਨੇ ਉਹਨੂੰ ਹੋ ਗਏ ਨੇ ਮੇਰਾ ਹੁਣ 9-10 ਸਾਲ ਹੋ ਗਏ ਨੇ ਗਿਆ ਜੀ ਨਹੀਂ ਜਿਆਦਾ ਚਿਰ ਹੋ ਗਿਆ ਜਿਆਦਾ ਚਿਰ ਹੋ ਗਿਆ 2012 ਚ ਗਏ ਨੇ ਧਰਵਾ ਤੇ 13 ਦੇ ਵਿੱਚ ਫਿਰ ਬਾਹਰ ਮਗਰ ਬਾਹਰ ਆ ਤੇ 13 13 ਚ ਲਾਓ ਜਾਂ 14 ਚ ਲਾਓ ਇੱਥੇ ਗਿਆ ਹਾਂ ਤੁਹਾਡੇ ਨਾਲ ਗੱਲ ਅਕਸਰ ਹੁੰਦੀ ਹਣੀ ਬਈਆਂ ਗੱਲਾਂ ਕਰਦਾ ਸੀ ਗੱਲਾਂ ਬਹੁਤ ਵਧੀਆ ਕਰਦਾ ਸੀ ਗੱਲਾਂ ਵੀ ਕਦੇ ਸਾਨੂੰ ਉਹਨੇ ਮਹਿਸੂਸ ਨਹੀਂ ਹੋਣ ਦਿੰਦਾ ਜੋ ਕੀ ਲੈਣਾ ਜੋ ਲੈਣਾ ਉਹਨੇ ਸਾਨੂੰ ਜੋ ਲੈਣਾ ਨਾ ਉਹਨੇ ਕਹਿੰਨਾ ਮੈਂ ਆਪਣੀ ਮਰਜ਼ੀ ਦਾ ਲੈ ਕੇ ਦੇਣਾ ਜੋ ਲੈਣਾ ਤੁਸੀਂ ਲਵੋ ਪੈਸੇ ਮੈਂ ਤੁਹਾਨੂੰ ਭੇਜਣਾ ਉਹ ਬੇਟੀ ਕੋ ਰਹਿੰਦੀ ਸੀ ਬੇਟੀ ਵੀ ਇਹੋ ਗੱਲ ਕਹਿੰਦੀ ਸੀ ਡੈਡੀ ਤੁਸੀਂ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ ਮੈਂ ਅੱਡੇ ਦੇ ਵੈਸੇ ਦੁਕਾਨ ਕਰਨਾ ਵਾ ਬਿਲਡਿੰਗ ਦੀ ਤੇ ਪਰ ਹੁਣ ਜੋ ਭਾਣਾ ਮਾਲਕ ਦਾ ਉਹ ਤੇ ਕੋਈ ਵੀ ਨਹੀਂ ਨਾ ਉਹਨੂੰ ਵੇੜ ਸਕਦਾ ਉਹ ਉਹ ਜਿਹੜੇ ਮੁੰਡੇ ਤੇ ਵੀ ਇਹਨਾਂ ਬਾਰੇ ਕੀ ਵਿਚਾਰ ਚਰਚਾ ਕੀਤੀ ਜਾ ਰਹੀ ਹੈ ਹੁਣ ਇਹ ਵਿਚਾਰ ਇਦਾਂ ਹੈ ਕਿ ਕੱਲ ਨੂੰ ਛੋਟੇ ਬ੍ਰਦਰ ਨੇ ਜਾਣਾ ਉੱਥੇ ਸੁਪੇਣ ਤੋਂ ਤੇ ਫਿਰ ਦੇਖਦੇ ਆ ਉੱਥੇ ਵਿਚਾਰ ਕਰਨੇ ਆ ਕੀ ਇਹੀ ਜੇ ਇੱਥੇ ਮੰਗਾਉਣੀ ਹੈ ਕਿ ਜਾਂ ਉੱਥੇ ਸੰਸਕਾਰ ਕਰਨੇ ਆ ਇੱਥੇ ਵੀ ਆ ਕੇ ਰੋਣਾ ਪਿਟਣਾ ਉੱਥੇ ਵੀ ਰੋਣਾ ਪਿਟਣਾ ਗੱਲ ਤੇ ਇੰਨੀ ਕੀ ਹੈ ਕੋਈ ਉੱਥੇ ਹੁਣ ਪੱਲੇ ਤੇ ਪੈਣਾ ਕੁਝ ਨਹੀਂ ਜੇ ਜਾਣੇ ਐ ਐਸੇ ਰੋਣਾ ਪਿਟਣਾ ਹੀ ਆ ਤੇ ਵੇਖਨੇ ਆ ਕੱਲ ਨੂੰ ਛੋਟੇ ਭਰਾ ਨੇ ਜਾਣਾ ਫੇਰ ਵੇਖਾਂਗੇ ਲਾਵਾਂਗੇ ਸਾਹਬ ਕੀ ਬੰਦਾ ਜ ਫੋਂਹ ਜਾਂਦਾ ਉੱਥੇ ਕੀ ਦੱਸਦੇ ਨੇ ਕਿਸ ਤਰ੍ਹਾਂ ਮੌਤ ਹੋਈ ਹੈ ਗੱਡੀ 'ਚ ਸੁੱਤਾ ਆ ਬਸ ਇੰਨਾ ਹੀ ਪਤਾ ਲੱਗਾ ਸੁੱਤਾ ਤੇ ਸੁੱਤੇ ਦੀ ਮੌਤ ਹੋ ਗਈ ਹਾਂਜੀ ਤੈਕ ਹੋਇਆ ਕੀ ਹੋਇਆ ਇਹ ਮਾਲਕ ਜੀ ਇੰਡੀਆ ਕ੍ਰਾਈਮ ਨਿਊਜ਼ ਜੁਰਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ